ਚਿੱਟੇ ਵਾਲੀ ਅਮਨਦੀਪ ਕੌਰ ਜਾਂ ਕਹਿ ਦਈਏ ਕਾਲੀ ਥਾਰ ਵਾਲੀ ਅਮਨਦੀਪ ਕੌਰ ਜਾਂ ਕਹਿ ਦਈਏ ਇੰਸਟਾਗ੍ਰਾਮ ਦੀਆਂ ਰੀਲਾਂ ਵਾਲੀ ਅਮਨਦੀਪ ਕੌਰ, ਬਹੁਤ ਸਾਰੀਆਂ ਖਬਰਾਂ ਉਹਦੇ ਬਾਬਤ ਆਉਂਦੀਆਂ ਰਹੀਆਂ, ਪਰ ਸਿੱਟਾ ਕੀ ਨਿਕਲਿਆ? ਉਹ ਖਬਰਾਂ ਧੁੰਦਲੀਆਂ ਪੈ ਗਈਆਂ। ਤੇ ਅਮਨਦੀਪ ਕੌਰ ਦੇ ਬਾਰੇ ਤਾਜ਼ਾ ਜਾਣਕਾਰੀ ਵੀ ਦੇ ਦਈਏ ਕਿ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਆ। ਉਹਦੇ ਵਕੀਲਾਂ ਦੇ ਵੱਲੋਂ ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਪਾਈ ਗਈ ਸੀ ਜ਼ਮਾਨਤ ਦੇ ਲਈ, ਉਹ ਰੱਦ ਕਰ ਦਿੱਤੀ ਗਈ ਸੀ। ਅਮਨਦੀਪ ਕੌਰ ਨੇ ਆਪਦੇ ਵਕੀਲਾਂ ਰਾਹੀਂ ਮੁੜ ਕੇ ਸੁਣਵਾਈ ਦੀ ਅਦਾਲਤ ਦੇ ਵਿੱਚ ਅਰਜ਼ੀ ਦਿੱਤੀ। ਅਦਾਲਤ ਨੇ ਅਰਜ਼ੀ ਸਵੀਕਾਰ ਕਰ ਲਈ, ਪਰ ਜੱਜ ਸਾਹਿਬਾਨ ਦੇ ਵੱਲੋਂ ਇੱਕ ਵਾਰ ਫਿਰ ਉਹਦੀ ਜ਼ਮਾਨਤ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ। ਯਾਨੀ ਕਿ ਹੁਣ ਅਮਨਦੀਪ ਕੌਰ ਦਾ ਇਹ ਮੁੱਦਾ ਸੁਪਰੀਮ ਕੋਰਟ 'ਚ ਜਾਊਗਾ ਜਾਂ ਜਾ ਚੁੱਕਿਆ ਹੋਣਾ। ਉਹਨੂੰ ਜ਼ਮਾਨਤ ਉੱਥੇ ਮਿਲਣੀ ਕਿ ਨਹੀਂ, ਝੋਲੀ ਦੇ ਵਿੱਚ ਖੈਰ ਪੈਣੀ ਹੈ ਕਿ ਨਹੀਂ ਪੈਣੀ, ਇਹ ਸਮਾਂ ਦੱਸੂਗਾ। ਪਰ ਮੈਂ ਬਹੁਤ ਵਾਰ ਪਹਿਲਾਂ ਵੀ ਦੱਸਿਆ ਬੇਨਤੀ ਦੇ ਰੂਪ ਦੇ ਵਿੱਚ ਕਿ ਅਸੀਂ ਕਈ ਵਾਰੀ ਇੱਕੋ ਖਬਰ ਦੇ ਉੱਤੇ ਧਿਆਨ ਕੇਂਦਰਿਤ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਪੁਲਿਸ ਮੁਲਾਜ਼ਮ ਨੇ ਜਿਹੜੀਆਂ ਕਿ ਅਮਨਦੀਪ ਕੌਰ ਦੇ ਰਾਹਾਂ ਦੇ ਉੱਤੇ ਤੁਰਦੀਆਂ। ਬਹੁਤ ਸਾਰੇ ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਖਾਕੀ ਦੇ ਵਿੱਚ ਅਮਨਦੀਪ ਕੌਰ ਵਰਗੇ ਹਨ, ਜਿਨ੍ਹਾਂ ਦੇ ਬਾਬਤ ਕਦੇ ਕਦਾਈ ਖਬਰਾਂ ਆ ਜਾਂਦੀਆਂ, ਪਰ ਬਹੁਤਿਆਂ ਦੇ ਬਾਰੇ ਖਬਰਾਂ ਆਉਂਦੀਆਂ ਨਹੀਂ। ਇਹਦਾ ਮਤਲਬ ਇਹ ਵੀ ਨਹੀਂ ਕਿ ਸਾਰੀ ਪੰਜਾਬ ਪੁਲਿਸ ਮਾੜੀ ਆ। ਪੰਜਾਬ ਪੁਲਿਸ ਦੇ ਵਿੱਚ ਚੰਗਿਆਂ ਦੀ ਵੀ ਘਾਟ ਨਹੀਂ, ਪਰ ਚੰਗੇ ਤੋਂ ਬਿਲਕੁਲ ਉਲਟ ਲੋਕਾਂ ਦੀ ਵੀ ਘਾਟ ਨਹੀਂ। ਹੁਣ ਅਰਸ਼ਪ੍ਰੀਤ ਕੌਰ ਦੀ ਗੱਲ ਕਰ ਲਓ। ਅਰਸ਼ਪ੍ਰੀਤ ਕੌਰ ਗਰੇਵਾਲ ਆ, ਪਿਛਲੇ ਕਈ ਮਹੀਨਿਆਂ ਤੋਂ ਭਗੌੜੀ ਆ ਤੇ ਕੇਸ ਬਿਲਕੁਲ ਅਮਨਦੀਪ ਕੌਰ ਤੇ ਅਰਸ਼ਪ੍ਰੀਤ ਕੌਰ ਦਾ ਰਲਦਾ, ਇੱਕੋ ਜਿਹਾ ਕੇਸ ਆ। ਇਹ ਗੱਲ ਵੱਖਰੀ ਹੈ ਵੀ ਅਮਨਦੀਪ ਕੌਰ ਮੌਕੇ ਦੇ ਉੱਤੇ ਕਹਿੰਦੇ 17 ਗ੍ਰਾਮ ਤੋਂ ਵੱਧ ਚਿੱਟੇ ਸਮੇਤ ਫੜੀ ਗਈ ਸੀ, ਜਿਵੇਂ ਕਿ ਦੋਸ਼ ਆ। ਤੇ ਜਿਹੜੀ ਅਰਸ਼ਪ੍ਰੀਤ ਕੌਰ ਆ, ਇਹ 2 ਕਿਲੋ ਅਫੀਮ ਦਿਖਾ ਕੇ ਤੇ 3 ਕਿਲੋ ਅਫੀਮ ਲੁਕਾ ਕੇ ਤੇ ਦੋ ਬੰਦੇ ਬਚਾ ਕੇ ਤੇ 8 ਲੱਖ ਰੁਪਏ 'ਚ ਸੌਦਾ ਕਰਕੇ ਪੰਜ ਉਹਦੇ ਵਿੱਚੋਂ ਲੈ ਕੇ ਤੇ ਬਾਅਦ ਦੇ ਵਿੱਚ ਇਨਕੁਆਰੀ ਦੇ ਵਿੱਚ ਜਦੋਂ ਗੱਲ ਖੁੱਲੀ ਤਾਂ ਫਿਰ ਇਹਦੇ ਉੱਤੇ ਵੀ ਪਰਚਾ ਦਰਜ ਹੋਇਆ, ਇਹਦੇ ਉੱਤੇ ਵੀ ਨਸ਼ੇ ਦਾ ਪਰਚਾ ਦਰਜ ਹੋਇਆ। ਇਹ ਉਸ ਦਿਨ ਤੋਂ ਲੈ ਕੇ ਹੁਣ ਤੱਕ ਭਗੌੜੀ ਆ। ਅਦਾਲਤ ਦੇ ਵਿੱਚ ਕੇਸ ਚੱਲ ਰਿਹਾ। ਇੱਕ ਵਾਰ ਵੀ ਅਰਸ਼ਪ੍ਰੀਤ ਕੌਰ ਗਰੇਵਾਲ ਅਦਾਲਤ ਦੇ ਵਿੱਚ ਨਹੀਂ ਗਈ। ਇਹਦੇ ਉੱਤੇ ਇੱਕ ਹੋਰ ਪਰਚਾ ਦਰਜ ਕਰ ਲਿਆ ਗਿਆ। ਹੁਣ ਇਹ ਬੀਬੀ ਆ ਜਿਹੜੀ, ਉਹ ਭਗੌੜੀ ਆ ਅਦਾਲਤ ਦੀ ਨਜ਼ਰ ਦੇ ਵਿੱਚ ਤੇ ਪੁਲਿਸ ਪੁਲਿਸ ਵਾਲੀ ਨੂੰ ਫੜ ਨਹੀਂ ਸਕੀ। ਸਵਾਲ ਇਹ ਆ, ਜੇ ਅੱਜ ਪੁਲਿਸ ਮੁਲਾਜ਼ਮ ਪੁਲਿਸ ਵਾਲਿਆਂ ਨੂੰ ਨਹੀਂ ਫੜਦੇ ਤੇ ਫਿਰ ਭਾਈ ਕਿਵੇਂ ਆਪਾਂ ਕਹਿ ਸਕਦੇ ਹਾਂ ਵੀ ਗੈਂਗਸਟਰ ਕਾਬੂ ਆ ਜਾਣਗੇ, ਸਮਾਜ ਵਿਰੋਧੀ ਅਨਸਰ ਕਾਬੂ ਆ ਜਾਣਗੇ, ਪੰਜਾਬ ਦਾ ਨੁਕਸਾਨ ਕਰਨ ਵਾਲੇ ਕਾਬੂ ਆ ਜਾਣਗੇ? ਅਕਸਰ ਹੀ ਜਦੋਂ ਪੁਲਿਸ ਦੇ ਉੱਤੇ ਪਰਚਾ ਦਰਜ ਹੁੰਦਾ, ਪਹਿਲੀ ਗੱਲ ਤਾਂ ਪਰਚਾ ਦਰਜ ਕਰਨ ਨੂੰ ਚਿੱਤ ਨਹੀਂ ਕਰਦਾ। ਜੇ ਕਦੇ ਪਰਚਾ ਦਰਜ ਹੋ ਗਿਆ ਤਾਂ ਪੁਲਿਸ ਪੁਲਿਸ ਨੂੰ ਫੜਦੀ ਨਹੀਂ। ਜਿਵੇਂ ਕਿ ਆਪਾਂ ਕਰਨਲ ਬਾਠ ਵਾਲੇ ਮਾਮਲੇ 'ਚ ਵੀ ਦੇਖਿਆ, ਜਿਹੜੇ ਉਦੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਪਰਚਾ ਦਰਜ ਹੋਇਆ, ਅੱਜ ਤੱਕ ਨਹੀਂ ਉਹ ਫੜੇ ਗਏ। ਪੁਲਿਸ ਇਹ ਗੱਲ ਕਹਿ ਦਿੰਦੀ ਜੀ ਅਸੀਂ ਕੋਸ਼ਿਸ਼ਾਂ ਕਰ ਰਹੇ, ਪਰ ਫੜੇ ਨਹੀਂ ਜਾਂਦੇ। ਉਹ ਕਾਰਨ ਕੀ ਆ? ਪੰਜਾਬ ਦੇ ਵਿੱਚੋਂ ਕਈ ਪੁਲਿਸ ਅਧਿਕਾਰੀ, ਸੀਨੀਅਰ ਪੁਲਿਸ ਅਧਿਕਾਰੀ, ਜਿਨ੍ਹਾਂ ਦੇ ਉੱਤੇ ਨਸ਼ੇ ਦੇ ਪਰਚੇ ਦਰਜ ਹੋਏ, ਉਹਨਾਂ ਦੇ ਖਿਲਾਫ ਲੁੱਕ ਆਊਟ ਨੋਟਿਸ ਵੀ ਜਾਰੀ ਹੋ ਗਏ, ਉਹ ਭਗੌੜੇ ਵੀ ਘੋਸ਼ਿਤ ਕਰਤੇ, ਐਲਾਨ ਦਿੱਤੇ ਆ, ਪਰ ਉਹ ਬਾਹਰਲੇ ਮੁਲਕਾਂ 'ਚ ਭੱਜ ਗਏ, ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ। ਮਤਲਬ ਪੁਲਿਸ ਦੇ ਹੱਥ ਪਹਿਲੇ ਮਿੰਟ ਦੇ ਵਿੱਚ ਹੀ ਖੜੇ ਹੋ ਜਾਂਦੇ ਆ ਵੀ ਸਾਨੂੰ ਤਾਂ ਉਹ ਲੱਭਦਾ ਨਹੀਂ। ਅਰਸ਼ਪ੍ਰੀਤ ਕੌਰ ਗਰੇਵਾਲ ਕੌਣ ਆ? ਕੋਟ ਈਸੇ ਖਾਂ ਥਾਣਾ ਮੋਗਾ ਦੇ ਵਿੱਚ ਇੱਥੇ ਇਹ SHO ਸੀ। ਦੋਸ਼ ਇਹਦੇ ਤੇ ਇਹ ਲੱਗਾ ਸੀ ਵੀ ਇੱਕ ਥਾਂ ਦੇ ਉੱਤੇ ਨਾਕਾ ਲਾਇਆ, ਨਾਕੇ ਤੇ ਇੱਕ ਗੱਡੀ ਰੋਕੀ ਗਈ ਆ, ਉਸ ਗੱਡੀ ਦੇ ਵਿੱਚੋਂ 2 ਕਿਲੋ ਅਫੀਮ ਬਰਾਮਦ ਕੀਤੀ ਗਈ ਹੈ ਤੇ ਇੱਕ ਬੰਦੇ ਦੇ ਉੱਤੇ NDPS ਦਾ ਪਰਚਾ ਦਰਜ ਹੋਇਆ।
ਬਾਅਦ ਦੇ ਵਿੱਚ ਇਨਕੁਆਰੀ ਹੋਈ, ਪਤਾ ਲੱਗਾ ਜੀ ਕਿ ਬੰਦਾ ਇੱਕ ਨਹੀਂ ਸੀ, ਬੰਦੇ ਤਿੰਨ ਸੀ। ਦੋ ਬੰਦੇ ਛੱਡ ਦਿੱਤੇ ਗਏ। ਦੋਸ਼ ਇਹ ਲੱਗਾ ਵੀ ਜਿਹੜੇ ਦੋ ਛੱਡੇ ਗਏ, 3 ਕਿਲੋ ਅਫੀਮ ਉਹਨਾਂ ਕੋਲੇ ਵੀ ਸੀ। ਮਤਲਬ ਕੁੱਲ ਅਫੀਮ 5 ਕਿਲੋ ਸੀ, ਦਿਖਾਈ ਗਈ 2 ਕਿਲੋ, ਬੰਦਾ ਫੜਿਆ ਗਿਆ ਇੱਕ, ਛੱਡੇ ਗਏ ਦੋ, ਸੌਦਾ ਹੋਇਆ 8 ਲੱਖ ਦੇ ਵਿੱਚ, 5 ਲੱਖ ਰੁਪਈਆ ਮਿਲ ਗਿਆ ਸੀ, ਜਿਹਨੂੰ ਕਿ ਅਰਸ਼ਪ੍ਰੀਤ ਕੌਰ ਗਰੇਵਾਲ ਨੇ, ਬਲਖੰਡੀ ਦੇ ਇੱਕ ਜਿਹੜਾ ਬਲਖੰਡੀ ਥਾਣੇ ਵਾਲਾ ਮੁਨਸ਼ੀ ਆ ਉਹਨੇ ਤੇ ਇੱਕ ਹੋਰ ਪੁਲਿਸ ਅਧਿਕਾਰੀ ਨੇ, ਇਹਨਾਂ ਨੇ ਆਪਸ ਦੇ ਵਿੱਚ ਪੈਸੇ ਵੰਡ ਲਏ। ਇਨਕੁਆਰੀ ਹੋਈ, ਡੀਐਸਪੀ ਪੱਧਰ ਦੇ ਅਧਿਕਾਰੀਆਂ ਨੇ ਆਪਣੇ ਬਿਆਨ ਜਾਰੀ ਕੀਤੇ, ਪਰ ਇੱਕ ਵਾਰ ਫਿਰ ਪੋਸਟ ਪਾਈ ਸੀ, ਕਾਫੀ ਸਮਾਂ ਹੋ ਗਿਆ, ਲੰਮੀ ਚੌੜੀ ਪੋਸਟ ਬਹੁਤ ਵੱਡੀ ਸੋਸ਼ਲ ਮੀਡੀਆ ਤੇ ਪਾਈ, ਜਿਹਦੇ ਵਿੱਚ ਅਰਸ਼ਪ੍ਰੀਤ ਕੌਰ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਗਿਆ, ਮੈਂ ਪੁਲਿਸ ਅਧਿਕਾਰੀਆਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋਈ ਹਾਂ, ਮੇਰੇ ਨਾਲ ਗਲਤ ਵਰਤਾਓ ਕੀਤਾ ਗਿਆ, ਮੇਰੇ ਉੱਤੇ ਗਲਤ ਦੋਸ਼ ਲਾਏ ਗਏ ਆ। ਆਪਾਂ ਇੱਕ ਸਕਿੰਟ ਲਈ ਇਹ ਵੀ ਮੰਨ ਲਿਆ ਕਿ ਅਰਸ਼ਪ੍ਰੀਤ ਕੌਰ ਆ ਜਿਹੜੀ, ਉਹਦਾ ਦੋਸ਼ ਕੋਈ ਨਹੀਂਗਾ, ਉਹਦੇ ਖਿਲਾਫ ਸਾਜ਼ਿਸ਼ ਹੋ ਗਈ। ਪਰ ਭਾਈ, ਤੁਹਾਨੂੰ ਅਦਾਲਤ ਦੇ ਵਿੱਚ ਜਾਣ ਤੋਂ ਕਿਹਨੇ ਰੋਕਿਆ ਸੀ? ਅਦਾਲਤ ਦੇ ਵਿੱਚ ਜਾ ਕੇ ਆਪਾਂ ਆਪਦਾ ਪੱਖ ਕਿਉਂ ਨਹੀਂ ਰੱਖਿਆ? ਆਪਾਂ ਭਗੌੜੇ ਕਿਉਂ ਹੋ ਗਏ ਆ? ਜੇ ਆਪਾਂ ਸੱਚੇ ਸੀ, ਆਪਾਂ ਉੱਥੇ ਜਾ ਕੇ ਇਹ ਗੱਲ ਕਿਉਂ ਨਹੀਂ ਸਾਬਤ ਕੀਤੀ? ਤੇ ਜਾਂ ਜੇਕਰ ਤੁਸੀਂ ਸੱਚੇ ਹੋ, ਸਾਨੂੰ ਮੌਕਾ ਦਿਓ, ਅਸੀਂ ਤੁਹਾਡੀ ਇੰਟਰਵਿਊ ਕਰਨੀ ਚਾਹੁੰਦੇ ਆ, ਅਸੀਂ ਤੁਹਾਨੂੰ ਸਵਾਲ ਕਰਨੇ ਚਾਹੁੰਦੇ ਆ, ਤੁਸੀਂ ਸੱਚਾਈ ਵਾਲੇ ਉੱਤਰ ਦੇ ਦਿਓ, ਫਿਰ ਆਪਾਂ ਇਹ ਗੱਲ ਕਰ ਲੈਂਦੇ ਆ। ਕਹਿਣ ਦਾ ਭਾਵ ਇਹ ਆ ਕਿ ਇਸ ਮਾਮਲੇ ਨੇ ਜ਼ਾਹਰ ਕਰਤੀ ਇਹ ਗੱਲ ਕਿ ਇੱਕ ਅਮਨਦੀਪ ਕੌਰ ਨਹੀਂ, ਅਮਨਦੀਪ ਕੌਰ ਵਰਗੇ ਕਾਂਡ ਕਈ ਹੋਰ ਪੁਲਿਸ ਮੁਲਾਜ਼ਮ ਬੰਦਿਆਂ ਦੇ ਤੇ ਔਰਤਾਂ ਦੇ ਹੈਗੇ ਆ। ਉਹਨਾਂ ਦੇ ਵਿੱਚੋਂ ਕਿਸੇ ਦੀ ਗੱਲ ਉਜਾਗਰ ਹੋ ਜਾਂਦੀ ਆ, ਕਿਸੇ ਦੀ ਗੱਲ ਉਜਾਗਰ ਨਹੀਂ ਹੁੰਦੀ। ਮੇਰੇ ਕੋਲੇ ਜਿੰਨਾ ਕੁ ਵੇਰਵਾ, 9 ਮਹੀਨੇ ਪਹਿਲਾਂ ਇਹਦੇ ਉੱਤੇ ਪਰਚਾ ਦਰਜ ਹੋਇਆ ਸੀ, ਲਗਭਗ 9 ਮਹੀਨੇ ਪਹਿਲਾਂ, ਤੇ ਹਾਲੇ ਤੱਕ ਇਹ ਬੀਬੀ ਭਗੌੜੀ ਹੈਗੀ ਆ। 5 ਲੱਖ ਰੁਪਈਏ ਦਾ ਜਿਵੇਂ ਆਪਾਂ ਦੱਸਿਆ ਵੀ ਭਾਈ ਲੈਣ ਦਾ ਦੋਸ਼ ਲੱਗਾ ਹੈਗਾ। 23 ਅਕਤੂਬਰ 2024 ਨੂੰ ਨਸ਼ਾ ਤਸਕਰ ਨੂੰ ਛੱਡਣ ਦੇ ਇਵਜ਼ ਦੇ ਵਿੱਚ ਇਹਨੇ 5 ਲੱਖ ਰੁਪਈਆ ਲਿਆ, ਰਿਸ਼ਵਤ ਦੇ ਤੌਰ ਤੇ ਲੈ ਲਿਆ। ਉਸ ਤੋਂ ਬਾਅਦ ਇਹ ਫਰਾਰ ਆ। ਤੇ ਇਹ ਪਤਾ ਲੱਗਾ ਜੀ ਕਿ ਥਾਣਾ ਕੋਟ ਈਸੇ ਖਾਂ ਦੇ ਵਿੱਚ ਅਰਸ਼ਪ੍ਰੀਤ ਕੌਰ ਦੇ ਖਿਲਾਫ ਧਾਰਾ 209 ਦੇ ਤਹਿਤ ਕੇਸ ਹੁਣ ਦਰਜ ਕੀਤਾ ਗਿਆ, ਕਿਉਂਕਿ ਇਹਨੂੰ ਅਦਾਲਤ ਨੇ ਭਗੌੜੀ ਕਰਾਰ ਦੇ ਦਿੱਤਾ। ਉਸ ਤੋਂ ਅਗਲੀ ਗੱਲ ਇਹ ਆ ਵੀ ਪੁਲਿਸ ਦੇ ਮੁਤਾਬਕ 1 ਅਕਤੂਬਰ 2024 ਨੂੰ ਮੁਖਬਰ ਨੇ ਇਸ ਗੱਲ ਦੀ ਸੂਚਨਾ ਦਿੱਤੀ ਸੀ ਕਿ ਉਸੇ ਦਿਨ ਐਨਡੀਪੀਐਸ ਐਕਟ ਦੇ ਮਾਮਲੇ ਦੇ ਵਿੱਚ ਥਾਣਾ ਕੋਟ ਈਸੇ ਖਾਂ ਦੀ ਪੁਲਿਸ ਨੇ ਅਮਰਜੀਤ ਸਿੰਘ ਵਾਸੀ ਕੋਟ ਈਸੇ ਖਾਂ ਨੂੰ ਸਕਾਰਪੀਓ ਗੱਡੀ ਤੇ 2 ਕਿਲੋ ਅਫੀਮ ਬਰਾਮਦ ਕੀਤੀ ਸੀ। ਅਮਰਜੀਤ ਦੇ ਨਾਲ ਉਹਦਾ ਭਰਾ ਮਨਪ੍ਰੀਤ ਸਿੰਘ ਵੀ ਸੀ, ਭਤੀਜਾ ਗੁਰਪ੍ਰੀਤ ਸਿੰਘ ਵੀ ਸੀ। ਇਹਨਾਂ ਦੇ ਕੋਲੇ 3 ਕਿਲੋ ਅਫੀਮ ਸੀ, ਇਹ ਵੀ ਨਾਲ ਬੈਠੇ ਸੀ, ਪਰ ਇਹਨਾਂ ਨੂੰ ਬਚਾ ਲਿਆ ਗਿਆ ਕਿਉਂਕਿ ਇਹਦੇ ਵਿੱਚ ਲੈਣ ਦੇਣ ਦੀ ਗੱਲ ਹੋ ਗਈ, ਇਹਦੇ ਵਿੱਚ ਸੌਦੇਬਾਜ਼ੀ ਦੀ ਗੱਲ ਹੋ ਗਈ। ਇਹ ਪੰਜਾਬ ਪੁਲਿਸ ਦੀ ਸਥਿਤੀ ਆ। ਤੁਹਾਨੂੰ ਚੇਤੇ ਹੋਣਾ, 2 ਕੁ ਮਹੀਨੇ ਪਹਿਲਾਂ ਜਹਾਨ ਖੇਲਾਂ ਦੇ ਵੱਲੋਂ ਖਬਰ ਆਈ ਸੀ, ਹੁਸ਼ਿਆਰਪੁਰ ਦੇ ਵਿੱਚ ਪੁਲਿਸ ਟ੍ਰੇਨਿੰਗ ਅਕੈਡਮੀ ਹੈ, ਜਿਵੇਂ ਕਿ ਫਿਲੌਰ ਦੇ ਵਿੱਚ ਆ, ਉਵੇਂ ਜਹਾਨ ਖੇਲਾਂ ਦੇ ਵਿੱਚ ਵੀ ਆ। ਉੱਥੇ ਜਿਹੜੇ ਨਵੇਂ ਭਰਤੀ ਕੀਤੇ ਗਏ ਨੌਜਵਾਨ, ਉਹਨਾਂ ਦੀ ਟ੍ਰੇਨਿੰਗ ਲੱਗਦੀ ਆ। ਉਹ ਟ੍ਰੇਨਿੰਗ ਫਿਲੌਰ ਵੀ ਲੱਗ ਸਕਦੀ, ਜਹਾਨ ਖੇਲਾਂ ਵੀ ਲੱਗ ਸਕਦੀ ਆ। ਜਿਹੜੇ 6 ਜਾਣੇ ਉੱਥੇ ਟ੍ਰੇਨਿੰਗ ਦੇ ਉੱਤੇ ਮੁੰਡੇ ਗਏ ਸੀ, ਭਰਤੀ ਹੋਏ ਵੇ ਆ, ਪਰ ਟ੍ਰੇਨਿੰਗ ਦੇ ਉੱਤੇ ਭੇਜੇ ਆ। ਜਦੋਂ ਉਹਨਾਂ ਦੇ ਥੋੜ੍ਹੇ ਜਿਹੇ ਦੇਖੇ, ਹਾਲਾਤ ਦੇਖੇ ਤੇ ਅਹਿਸਾਸ ਹੋਇਆ ਪੁਲਿਸ ਅਧਿਕਾਰੀਆਂ ਨੂੰ ਵੀ ਭਾਈ ਇਹ ਤਾਂ ਕੁਝ ਨਾ ਕੁਝ ਖਾਂਦੇ ਪੀਂਦੇ ਆ। ਉਹਨਾਂ ਦਾ ਪਤਾ ਲੱਗਾ ਵੀ ਟੈਸਟ ਕਰਵਾਏ ਗਏ ਤੇ ਇਹ ਨਸ਼ੀਲੇ ਪਦਾਰਥਾਂ ਦੇ ਸੇਵਨ ਵਾਲੇ ਨਿਕਲੇ, ਇਹਨਾਂ ਨੂੰ ਉੱਥੋਂ ਹੀ ਭੇਜ ਦਿੱਤਾ ਗਿਆ ਘਰਾਂ ਨੂੰ। ਮਤਲਬ ਇਹ ਆ ਕਿ ਨਵੇਂ ਪੂਰ ਦੇ ਵਿੱਚੋਂ ਵੀ ਕਈ ਨਸ਼ਿਆਂ ਦੇ ਆਦੀ ਹਨ ਤੇ ਪੁਰਾਣੇ ਪੂਰ ਦੇ ਵਿੱਚੋਂ ਕਾਫੀ ਜ਼ਿਆਦਾ ਆਦੀ ਹਨ। ਇਹ ਗੱਲ ਵੱਖਰੀ ਵੀ ਆਪਾਂ ਚਲੋ ਅੱਜ ਕੱਲ੍ਹ ਸ਼ਰਾਬ ਨੂੰ ਤਾਂ ਨਸ਼ਾ ਮੰਨਣਾ ਹੀ ਬੰਦ ਕਰਤਾ, ਪਰ ਜਦੋਂ ਸ਼ਰਾਬ ਵੇਚੀ ਜਾਵੇ, ਜਦੋਂ ਅਫੀਮ ਵਾਲੇ ਕਾਬੂ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਜਾਵੇ, ਜਦੋਂ ਚਿੱਟੇ ਵਾਲਿਆਂ ਦੇ ਨਾਲ ਪੁਲਿਸ ਆਪ ਰਲੀ ਹੋਵੇ, ਤੇ ਫਿਰ ਖਬਰਾਂ ਉਵੇਂ ਆਉਂਦੀਆਂ ਜਿਵੇਂ ਕਿ ਅੱਜ ਕੱਲ੍ਹ ਆਉਂਦੀਆਂ। ਸਾਨੂੰ ਇਸ ਗੱਲ ਦੇ ਉੱਤੇ ਹਮੇਸ਼ਾ ਦੁੱਖ ਆ ਵੀ ਭਾਈ ਪੰਜਾਬ ਪੁਲਿਸ ਇਹੋ ਜਿਹੇ ਮਾਮਲਿਆਂ ਦੇ ਵਿੱਚ ਲਿਬੜੀ ਕਿਉਂ ਆ? ਸਾਨੂੰ ਇਸ ਗੱਲ ਦਾ ਦੁੱਖ ਆ ਵੀ ਪੁਲਿਸ ਪੁਲਿਸ ਨੂੰ ਬਚਾਉਣ ਦੇ ਲਈ ਦਿਨ ਰਾਤ ਕਿਵੇਂ ਕੰਮ ਕਰਦੀ ਆ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਮੀਡੀਆ ਦਾ ਇੱਕ ਹਿੱਸਾ ਵੀ ਕਿਵੇਂ ਮੈਨੇਜ ਹੋ ਜਾਂਦਾ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਉਹ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਦੇ ਉੱਤੇ ਇਹ ਵੀ ਇਧਰੋਂ ਵੀ ਚੂੰਡ ਲਈਏ ਰੁਪਈਏ, ਇਧਰੋਂ ਵੀ ਚੂੰਡ ਲਈਏ, ਇਧਰੋਂ ਵੀ ਚੂੰਡ ਲਈਏ, ਆਹ ਕੁਝ ਕੀਤਾ ਜਾਂਦਾ। ਤੇ ਜੇਕਰ ਅੱਜ ਪੁਲਿਸ ਹੀ ਨਸ਼ਾ ਤਸਕਰਾਂ ਨਾਲ ਮਿਲੀ ਆ, ਜੇ ਪੈਸੇ ਲੈ ਕੇ ਪੁਲਿਸ ਆਪ ਛੱਡਦੀ ਆ, ਇੱਕ ਦਾ ਕੇਸ ਦੂਜੇ ਤੇ ਪਾਤਾ, ਦੂਜੇ ਦਾ ਕੇਸ ਤੀਜੇ ਤੇ ਪਾਤਾ, ਤੇ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਕਿਵੇਂ ਸਕਦਾ। ਕੀ ਆ ਜਿਹੜੀ ਬੀਬੀ ਦੇ ਉੱਤੇ, ਅਰਸ਼ ਦੇ ਉੱਤੇ ਦੋਸ਼ ਲੱਗੇ ਆ ਵੀ ਭਾਈ ਇਹਨੇ 3 ਕਿਲੋ ਫੀਮ ਵਾਲੇ ਵਿੱਚੋਂ ਕੱਢਤੇ, ਦੋ ਜਣੇ ਛੱਡਤੇ, 5 ਲੱਖ ਰੁਪਇਆ ਲੈ ਲਿਆ, ਤਿੰਨ ਹਾਲੇ ਬਕਾਇਆ ਸੀ। ਜੇ ਇਹਨਾਂ ਲੋਕਾਂ ਤੋਂ ਆਪਾਂ ਆਸ ਕਰੀਏ ਵੀ ਭਾਈ ਤੁਸੀਂ ਵੀ ਨਸ਼ੇ ਨੂੰ ਮੁਕਾਓਗੇ, ਤੁਸੀਂ ਆਪਣੇ ਖੇਤਰ ਦੇ ਵਿੱਚ, ਹਲਕੇ ਦੇ ਵਿੱਚ ਨਸ਼ਾ ਬਿਲਕੁਲ ਖਤਮ ਕਰ ਦਿਓਗੇ, ਇਹ ਗੱਲ ਕਦੇ ਸੰਭਵ ਹੈ? ਚੱਲ ਕੀ ਰਿਹਾ ਪੰਜਾਬ ਦੇ ਵਿੱਚ? ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਸਤਿਕਾਰਯੋਗ ਡੀਜੀਪੀ ਸਾਹਿਬ ਨੂੰ ਇਹ ਚਾਹੀਦਾ ਜੀ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਡੋਪ ਟੈਸਟ ਕੀਤੇ ਜਾਣ। ਇਹ ਵੀ ਚਾਹੀਦਾ ਜੀ ਕਿ ਇੱਕ ਥਾਣੇ ਦੇ ਵਿੱਚ 1 ਸਾਲ ਤੋਂ ਵੱਧ ਉੱਥੋਂ ਦਾ ਇੰਚਾਰਜ ਨਾ ਰਵੇ, ਉਹਦੀ ਬਦਲੀ ਕਰ ਦਿੱਤੀ ਜਾਵੇ, ਕਿਉਂਕਿ ਜਦੋਂ ਤੱਕ ਉੱਥੇ ਸੈਟਿੰਗ ਹੁੰਦੀ ਆ ਉਦੋਂ ਤੱਕ ਉਹਦਾ ਅੱਡਾ ਪੱਟਿਆ ਜਾਣਾ ਚਾਹੀਦਾ। ਇੱਕ ਹੋਰ ਬੇਨਤੀ ਕਰਨੀ ਬਣਦੀ ਜੀ ਕਿ ਇਹਨਾਂ ਦਾ ਫਿਜ਼ੀਕਲ ਟੈਸਟ ਸਮੇਂ-ਸਮੇਂ ਦੇ ਉੱਤੇ ਹੁੰਦਾ ਰਹਿਣਾ ਚਾਹੀਦਾ। ਜੇਕਰ ਆਹ ਕੁਝ ਨਹੀਂ ਹੁੰਦਾ ਤੇ ਫਿਰ ਤਾਂ ਭਾਈ ਜੋ ਕੁਝ ਚੱਲਦਾ ਉਹ ਚੱਲਦਾ ਹੀ ਆ। ਪੰਜਾਬ ਪੁਲਿਸ ਦੇ ਵਿੱਚ ਐਸੇ ਵੀ ਬੰਦੇ ਹੈਗੇ ਆ ਜਿਹੜੇ ਕਿ ਦਸਵੰਧ ਕੱਢਦੇ ਗਰੀਬਾਂ ਦੇ ਲਈ, ਕਿਉਂਕਿ ਜਦੋਂ ਆਪਾਂ ਹਰ ਰੋਜ਼ ਪਬਲਿਕ ਡੀਲਿੰਗ ਵਾਲਾ ਕੰਮ ਆ, ਆਪਾਂ ਨੂੰ ਪਤਾ ਹੁੰਦਾ ਵੀ ਆਹ ਬੰਦਾ ਗਲਤ ਆ ਤੇ ਆਹ ਸਹੀ ਆ, ਆਹ ਅਮੀਰ ਆ, ਆਹ ਗਰੀਬ ਆ, ਆਹ 2 ਨੰਬਰ ਵਾਲਾ, ਆਹ 1 ਨੰਬਰ ਵਾਲਾ। ਮੈਂ ਐਸੇ ਪੁਲਿਸ ਅਧਿਕਾਰੀਆਂ ਨੂੰ ਵੀ ਜਾਣਦਾ, ਮੁਲਾਜ਼ਮਾਂ ਨੂੰ ਜਾਣਦਾ ਜਿਹੜੇ ਕਿ ਆਪਦੇ ਕੋਲੋਂ ਦਸਵੰਧ ਕੱਢਦੇ ਆ, ਤੇ ਆਪਾਂ ਐਸਿਆਂ ਨੂੰ ਵੀ ਜਾਣਦੇ ਜਿਹੜੇ ਕਿ ਡਿਊਟੀ ਦੇ ਉੱਤੇ ਵਰਦੀ ਦੇ ਵਿੱਚ ਰੀਲਾਂ ਬਣਾਉਂਦੇ ਆ, ਤੇ ਉੱਤੋਂ ਇਹ ਗੱਲ ਕਹਿੰਦੇ ਵੀ ਰੀਲ ਸਾਰੀ ਦੁਨੀਆ ਬਣਾਉਂਦੀ, ਮੈਂ ਇਕੱਲੀ ਥੋੜ੍ਹੀ ਬਣਾਉਣੀ ਆ। ਇਹਨਾਂ ਨੂੰ ਵੀ ਜਾਣਦੇ ਜਿਹੜੇ ਕਿ 9-9 ਮਹੀਨੇ, 10-10 ਮਹੀਨੇ ਭੱਜੇ ਰਹਿੰਦੇ ਆ, ਬਾਅਦ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਉੱਤੇ ਕਸੂਰ ਜਿਹੜਾ ਐਵੇਂ ਮੜ੍ਹ ਦਿੱਤਾ ਗਿਆ, ਮੇਰਾ ਤਾਂ ਕਸੂਰ ਕੋਈ ਨਹੀਂ, ਮੇਰੇ ਖਿਲਾਫ ਸਾਜ਼ਿਸ਼ ਹੋਈ ਆ। ਮੇਰੀ ਬੀਬੀ ਅਰਸ਼ਪ੍ਰੀਤ ਕੌਰ ਨੂੰ ਹਾਲੇ ਵੀ ਬੇਨਤੀ ਆ, ਜੇ ਤੁਸੀਂ ਇਹ ਗੱਲ ਕਹਿੰਦੇ ਜੀ ਕਿ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਜ਼ਿਆਦਤੀ ਹੋਈ ਆ, ਤੁਸੀਂ ਜਾਓ ਅਦਾਲਤ ਦੇ ਵਿੱਚ ਸਰੈਂਡਰ ਕਰੋ, ਤੁਹਾਡੇ ਤੇ ਪਰਚਾ ਦਰਜ ਆ, ਸਰੈਂਡਰ ਕਰੋ। ਜੇ ਸਬੂਤ ਨਾ ਹੋਏ ਤੁਹਾਡੇ ਖਿਲਾਫ, ਤੁਸੀਂ ਬਰੀ ਹੋ ਜਾਣਾ, ਜੇ ਸਬੂਤ ਹੋਏ ਤੁਸੀਂ ਅੰਦਰ ਰਹਿ ਲੈਣਾ। ਤੁਸੀਂ ਇਸ ਤਰੀਕੇ ਨਾਲ ਆਏ, ਤੁਹਾਨੂੰ ਤਾਂ ਵੱਧ ਕਾਨੂੰਨ ਦਾ ਪਤਾ, ਕਿਉਂਕਿ ਤੁਸੀਂ ਤਾਂ ਆਪ ਪੁਲਿਸ ਅਧਿਕਾਰੀ ਰਹੇ ਆ, SHO ਦੇ ਤੌਰ ਤੇ ਰਹੇ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਇਹ ਪੰਜਾਬ ਦੀ ਸਥਿਤੀ ਆ, ਪੰਜਾਬ ਦੇ ਇਹ ਹਾਲਾਤ ਆ। ਇੱਕ ਨੂੰ ਨਾ ਰੋਇਆ ਕਰੋ ਵੀ ਭਾਈ ਇੱਕ ਥਾਰ ਵਾਲੀ ਫੜ ਲਈ, ਇੱਕ ਚਿੱਟੇ ਵਾਲੀ ਫੜ ਲਈ। ਇਹ ਥਾਰ ਵਾਲੀਆਂ, ਚਿੱਟੇ ਵਾਲੀਆਂ, ਚਿੱਟੇ ਵਾਲੇ ਥਾਰ ਵਾਲੇ, ਰੀਲਾਂ ਵਾਲੀਆਂ, ਰੀਲਾਂ ਵਾਲੇ, ਕਈ ਹੋਰ ਵੀ ਪੰਜਾਬ ਪੁਲਿਸ ਦੇ ਵਿੱਚ ਐਸੇ ਆ ਜਿਹੜੇ ਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਗਏ, ਜਿਨ੍ਹਾਂ ਦੇ ਵੱਲੋਂ ਸਿਰਫ ਤੇ ਸਿਰਫ ਮਨ ਆਈਆਂ ਕੀਤੀਆਂ ਜਾਂਦੀਆਂ। ਸੋ ਵੇਖਦੇ ਕੀ ਬਣਦਾ ਭਾਈ। ਵੈਸੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਵੀ ਆ। ਇਹ ਯੁੱਧ ਕੈਸਾ ਚੱਲਦਾ, ਇਹਦੇ ਬਾਰੇ ਮੇਰਾ ਖਿਆਲ ਹੈ ਵੀ ਕੋਈ ਤਫਸੀਲ ਦੇਣ ਦੀ ਲੋੜ ਨਹੀਂ ਆ। ਜਦੋਂ ਪੰਜਾਬ ਦੇ ਵਿੱਚ ਹਰ ਪੈਰ ਦੇ ਉੱਤੇ ਠੇਕਾ ਹੋਵੇ ਤੇ ਜਦੋਂ ਪੰਜਾਬ ਦੇ ਵਿੱਚ ਹਰ ਰੋਜ਼ ਓਵਰਡੋਜ਼ ਦੇ ਨਾਲ ਹਾਲੇ ਵੀ ਬੰਦੇ ਮਰ ਰਹੇ ਹੋਣ ਤੇ ਜਦੋਂ ਪੰਜਾਬ ਦੇ ਵਿੱਚ ਤੰਬਾਕੂ ਸਿਗਰਟ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਟੈਕਸ ਆਉਂਦਾ ਹੋਵੇ, ਤੇ ਫਿਰ ਭਾਈ ਹਰ ਬੰਦੇ ਦੀ ਇੱਛਾ ਜੀ ਕਿ ਮੈਂ ਨਸ਼ਾ ਕਿਹਨੂੰ ਮੰਨਣਾ। ਜਿੱਥੋਂ ਟੈਕਸ ਨਹੀਂ ਆਉਂਦਾ ਉਹਨੂੰ ਆਪਾਂ ਨਸ਼ਾ ਮੰਨ ਲੈਂਦੇ ਆ, ਜਿੱਥੋਂ ਟੈਕਸ ਆਉਂਦਾ ਉਹਨੂੰ ਆਪਾਂ ਨਸ਼ਾ ਮੰਨਣਾ ਬੰਦ ਕਰ ਦਿੰਦੇ ਆ। ਸੋ ਵੇਹਨੇ ਭਾਈ ਅਰਸ਼ਪ੍ਰੀਤ ਕੌਰ ਦੇ ਨਵੇਂ ਨਵੇਂ ਕੇਸ ਕਿਹੜੇ ਸਾਹਮਣੇ ਆਉਂਦੇ ਆ ਤੇ ਥਾਰ ਵਾਲੀ ਬੀਬੀ ਦਾ ਨਵਾਂ ਵੇਰਵਾ, ਨਵਾਂ ਕਾਂਡ, ਨਵੀਂ ਖਬਰ ਕਿਹੜੀ ਸਾਹਮਣੇ ਆਉਂਦੀ ਆ। ਪਰ ਹੈਰਾਨੀ ਹੁੰਦੀ ਆ ਵੀ ਚੌਥਾ ਦਿਨ ਨਹੀਂ ਪੈਂਦਾ ਜਦੋਂ ਪੁਲਿਸ ਮੁਲਾਜ਼ਮਾਂ ਦੇ ਬਾਰੇ ਖਬਰਾਂ ਆਉਂਦੀਆਂ। ਇਹ ਖਬਰਾਂ ਵੀ ਏਅਰ ਇੰਡੀਆ ਵਰਗੀਆਂ ਹੀ ਆ ਵੀ ਜਿਵੇਂ ਏਅਰ ਇੰਡੀਆ ਦੀ ਕੋਈ ਫਲਾਈਟ ਸਹੀ ਜਾ ਰਹੀ ਹੋਵੇ ਤਾਂ ਆਪਾਂ ਅੱਜ ਕੱਲ੍ਹ ਤਾਂ ਹੈਰਾਨ ਹੁੰਦੇ ਆ, ਉਵੇਂ ਪੁਲਿਸ ਮੁਲਾਜ਼ਮਾਂ ਦਾ ਕੋਈ ਕੇਸ ਨਾ ਸਾਹਮਣੇ ਆਵੇ ਵੀ ਇਹ ਚਿੱਟਾ ਵਰਤ ਰਹੇ ਸੀ, ਚਿੱਟਾ ਪੀ ਰਹੇ ਸੀ, ਚਿੱਟਾ ਵਿਕਵਾ ਰਹੇ ਸੀ, ਬੰਦਾ ਛੱਡ ਰਹੇ ਸੀ, ਬੰਦਾ ਫੜ ਰਹੇ ਸੀ। ਜੇ ਇਹੋ ਜਿਹਾ ਕੇਸ ਨਾ ਸਾਹਮਣੇ ਆਵੇ ਤਾਂ ਲੱਗਦਾ ਵੀ ਭਾਈ ਇਹ ਠੀਕ ਕੰਮ ਕਰ ਰਹੇ ਹੋਣੇ ਆ, ਆਹ ਕੀ ਗੱਲ ਬਣ ਗਈ, ਠੀਕ ਤਾਂ ਹੈਗੇ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰੀਏ। ਹਰ ਥਾਣੇ ਦੇ ਬਾਹਰ ਫੱਟੇ ਦੇ ਉੱਤੇ ਮੋਟੇ ਅੱਖਰਾਂ 'ਚ ਲਿਖਿਆ, ਪੁਲਿਸ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ। ਪਰ ਮਾਲ ਆ ਨਹੀਂ, ਉਹ ਹੋਰ ਚੀਜ਼ਾਂ ਦੀ ਗੱਲ ਆ, ਉਹ ਹੋਰ ਪ੍ਰਸੰਗ ਦੇ ਵਿੱਚ ਆ। ਜਾਨ ਦੂਜੇ ਦੀ ਬੇਕਸੂਰ ਦੀ ਲੈ ਕੇ ਤੇ ਆਪਦੀ ਜਾਨ ਨੂੰ ਸੁੱਖਾਂ ਲੱਦੀ ਬਣਾਉਣਾ, ਇਹਦਾ ਮਤਲਬ ਇਹ ਨਹੀਂ ਹੈਗਾ। ਪਰ ਜੋ ਚੱਲ ਰਿਹਾ ਸਾਰਿਆਂ ਨੂੰ ਪਤਾ।